ਗੁਰੂ ਕੀ ਨਗਰੀ ਅੰਮ੍ਰਿਤਸਰ ਦੇ ਵਿੱਚ ਇੱਕ ਦੁਖਦਾਈ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ, ਇਸ ਸੜਕ ਹਾਦਸੇ ਦੌਰਾਨ ਇੱਕ ਮਾਂ ਪੁੱਤ ਦੀ ਮੌਤ ਹੋ ਗਈ ਹੈ। ਸੁਲਤਾਨਵਿੰਡ ਰੋਡ ਤੋਂ ਸਥਿਤ ਡਾਇਮੰਡ ਐਵੇਨਿਊ ਦੀ ਵਾਸੀ ਰਸ਼ਮੀ ਸ਼ਰਮਾ ਆਪਣੇ ਬੇਟੇ ਨੂੰ ਸਕੂਟੀ ਤੇ ਸਕੂਲ ਛੱਡਣ ਜਾ ਰਹੀ ਸੀ। ਉਸੇ ਦੌਰਾਨ ਤੁਹਾਨੂੰ ਦੱਸ ਦਈਏ, ਅਣਪਛਾਤੀ ਗੱਡੀ ਨੇ ਮਗਰੋਂ ਸਕੂਟੀ ਨੂੰ ਟੱਕਰ ਮਾਰੀ ਹੈ, ਜਿਸ ਦੇ ਦੌਰਾਨ ਜ਼ਖਮੀ ਹਾਲਤ ਦੇ ਵਿੱਚ ਰਸ਼ਮੀ ਤੇ ਉਸਦੇ ਬੇਟੇ ਨੂੰ ਰਸਤੇ ਦੇ ਵਿੱਚ ਹਸਪਤਾਲ ਲਿਜਾਇਆ ਜਾ ਰਿਹਾ ਸੀ ਤੇ ਉਹਨਾਂ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ, ਪੁਲਿਸ ਨੇ ਹੁਣ ਮਾਮਲਾ ਦਰਜ ਕਰ ਦਿੱਤਾ ਹੈ ਤੇ ਅਗਲੀ ਜਿਹੜੀ ਜਾਂਚ ਹੈ ਸ਼ੁਰੂ ਕਰ ਦਿੱਤੀ ਹੈ। ਇਸ ਵੱਡੇ ਹਾਦਸੇ ਦੇ ਵਿੱਚ ਮਾਂ ਪੁੱਤ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਅਮਿਤ ਨਾਮ ਹੈ ਜੀ।
ਕਿੱਥੇ ਰਹਿੰਦੇ ਹੋ ਭਾਜੀ ਤੁਸੀਂ?
Diamond estate.
ਕਿਹੜੀ ਜਗ੍ਹਾ diamond estate?
Diamond estate, Sultan road 'ਤੇ।
ਅੱਛਾ, ਕੀ ਹੋਇਆ ਜੀ, ਕੀ ਹਾਦਸਾ ਹੋਇਆ ਜੀ?
ਵਾਈਫ ਛੱਡਣ ਜਾ ਰਹੀ ਸੀ ਸਵੇਰੇ ਬੇਟੇ ਨੂੰ ਐਕਟਿਵਾ ਦੇ ਉੱਤੇ, ਅਤੇ ਪਿੱਛੋਂ ਕਾਰ ਆਈ ਅਤੇ ਉਹ ਕਾਰ ਨੇ ਟੱਕਰ ਮਾਰਤੀ ਉਹਨਾਂ ਨੂੰ।
ਕਿੰਨੇ ਵਜੇ ਦੀ ਘਟਨਾ?
ਸਵੇਰੇ 8 ਵਜੇ ਦੀ ਗੱਲ ਹੈ।
ਕੀ ਹੋਇਆ ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਔਨ the spot ਦੋਵਾਂ ਦੀ ਡੈਥ ਹੋ ਗਈ।
ਅੱਛਾ ਜੀ।
ਅਤੇ ਮੈਨੂੰ ਉੱਥੋਂ ਫੋਨ ਆਇਆ ਕਿਸੇ ਦਾ, ਉਹਨੇ ਦਿਨ ਉਦੋਂ ਜਿਹੜੀ ਪਬਲਿਕ ਸੀ ਉਹ ਉਹਨਾਂ ਨੂੰ ਹੋਸਪਿਟਲ ਲੈ ਗਈ ਗੁਰੂ ਰਾਮਦਾਸ, ਅਤੇ ਉੱਥੇ ਡਿਕਲੇਅਰ ਕਰਤਾ ਉਹਨਾਂ ਨੇ ਕਿ ਡੈਥ ਹੋ ਗਈ ਉਹਨਾਂ ਦੀ।
ਹੂੰ। ਅੱਛਾ ਜੀ। ਤੇ ਦੋਵਾਂ ਦੀ ਡੈਥ ਹੋ ਗਈ ਹੈ ਜੀ?
ਹਾਂਜੀ, ਦੋਨਾਂ ਦੀ ਡੈਥ ਹੋ ਗਈ।
ਕੀ ਨਾਮ ਸੀ ਵਾਈਫ ਦਾ ਤੁਹਾਡੀ ਦਾ?
ਵਾਈਫ ਦਾ ਰਸ਼ਮੀ ਸ਼ਰਮਾ ਅਤੇ ਬੇਟੇ ਦਾ ਹਿਤਿਕ।
ਹਿਤਵਿਕ। ਤੇ ਸਰ, ਇਹ ਮਤਲਬ ਇੰਨੀ ਜਿਹੜਾ ਮਾੜੀ ਗੱਲ ਹੋਈ ਹੈ, ਇਹਦੇ ਵਾਸਤੇ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਸਰ?
ਹਾਂ, ਉੱਥੇ ਸਪੀਡ ਐਕਚੁਅਲੀ ਜਿਹੜੇ ਪੁਲ ਤੋਂ ਪਿੱਛੋਂ ਆਉਂਦੇ ਨਾ ਤਰਨਤਾਰਨ ਰੋਡ ਤੋਂ, ਪੁਲ ਤੋਂ ਬਹੁਤ ਤੇਜ਼ ਆਉਂਦੇ ਉੱਥੇ ਗੱਡੀਆਂ।
ਹੂੰ। ਓਕੇ। ਤੇ
ਅੱਗੇ ਵੀ ਇੱਕ ਦੋ ਵਾਰੀ ਕਿਹਾ ਗਿਆ ਉੱਥੇ ਕਿ ਗੱਡੀਆਂ ਬਹੁਤ ਤੇਜ਼ ਜਾਂਦੀਆਂ, ਸਪੀਡ ਬ੍ਰੇਕਰ ਬਣਾਓ, ਪਰ ਕੋਈ ਸੁਣਦਾ ਹੀ ਨਹੀਂ ਉੱਥੇ।
ਬਸ ਸਪੀਡ ਬ੍ਰੇਕਰ ਬਣਨੇ ਚਾਹੀਦੇ ਤੁਹਾਡਾ ਮਤਲਬ ਕਿ।
ਹਾਂਜੀ ਹਾਂਜੀ, ਬਿਲਕੁਲ ਸਰ, ਬਿਲਕੁਲ। ਅੱਜ ਮੇਰਾ ਬੱਚਾ ਗਿਆ, ਵਾਈਫ ਗਈ ਹੈ, ਕੱਲ੍ਹ ਨੂੰ ਉੱਥੇ ਹਰ ਹਫ਼ਤੇ ਐਕਸੀਡੈਂਟ ਹੋਇਆ ਰਹਿੰਦਾ ਕੋਈ ਨਾ ਕੋਈ।
ਤੇ ਹੁਣ ਓਕੇ, ਤੇ ਹੁਣ ਜਿਹੜਾ ਹੈਗਾ, ਹੁਣ ਅੱਗੇ ਕੀ ਕਾਰਵਾਈ ਕੀਤੀ ਗਈ ਹੈ ਤੁਹਾਡੇ ਵੱਲੋਂ?
ਬਸ ਪੁਲਿਸ ਵਾਲਿਆਂ ਕੋਲ ਇਹ ਮੰਗ ਕਰਦੇ ਹਾਂ ਕਿ ਸਾਨੂੰ ਬੰਦਾ ਟਰੇਸ ਕਰਕੇ ਦਿਓ, ਜਿਹੜੇ ਬੰਦੇ ਨੇ ਸਾਡਾ ਨੁਕਸਾਨ ਕੀਤਾ ਉਹ ਸਾਨੂੰ ਚਾਹੀਦਾ ਬੰਦਾ।
ਠੀਕ ਹੈ। ਕੁਛ ਕੋਈ ਮਤਲਬ ਟਰੇਸਿਸ ਜਾਂ ਕੋਈ ਪਤਾ ਲੱਗਾ ਕਿੱਥੋਂ ਕੀ ਹੋਇਆ?
ਬਸ ਇਹ ਪਤਾ ਲੱਗਾ ਕਿ ਵਾਈਟ ਗੱਡੀ ਹੈਗੀ ਸੀ ਜਿਹੜੀ ਹਿੱਟ ਕਰਕੇ ਗਿਆ, ਉਸ ਤੋਂ ਬਾਅਦ ਰੁਕਿਆ ਹੀ ਨਹੀਂ ਉਹ, ਗੱਡੀ ਭਜਾ ਕੇ ਲੈ ਗਿਆ।
ਅੱਛਾ ਜੀ। ਨਹੀਂ, ਉੱਧਰੋਂ ਤਾਰਾਂ ਵਾਲੇ ਪੁਲ ਤੋਂ ਆ ਰਿਹਾ ਸੀ ਜਾਂ ਤਰਨਤਾਰਨ ਰੋਡ ਤੋਂ?
ਨਹੀਂ, ਤਰਨਤਾਰਨ ਰੋਡ ਤੋਂ ਆ ਰਿਹਾ ਸੀ ਅਤੇ ਤਾਰਾਂ ਵਾਲੇ ਪੁਲ ਵੱਲ ਜਾ ਚਲਾ ਗਿਆ ਉਹ।
ਅੱਛਾ ਜੀ। ਤੇ ਕੋਈ ਸੀਸੀਟੀਵੀ ਤੁਸੀਂ ਕਰਾਈ ਚੈੱਕ?
ਹਾਂਜੀ। ਨਹੀਂ, ਇਹ ਕਰ ਰਹੇ, ਪੁਲਿਸ ਵਾਲੇ ਕਰ ਰਹੇ ਚੈੱਕ, ਕਹਿ ਰਹੇ ਸਾਨੂੰ 5 ਵਜੇ ਤੱਕ ਦੇਵਾਂਗੇ ਤੁਹਾਨੂੰ ਰਿਪੋਰਟ ਫੁਟੇਜ ਦੀ।
ਹੂੰ ਹੂੰ। ਕੀ ਮੰਗ ਕਰਦੇ ਹੋ?
ਮੰਗ ਮੇਰੀ ਇਹ ਹੈ ਕਿ ਬੰਦਾ ਚਾਹੀਦਾ ਸਾਨੂੰ ਟਰੇਸ ਬੰਦਾ ਹੋਣਾ ਚਾਹੀਦਾ ਜਿਹੜਾ ਮਾਰ ਕੇ ਭੱਜ ਗਿਆ, ਤਾਂ ਉਹ ਰੁਕ ਤਾਂ ਸਹੀ ਘੱਟੋ ਘੱਟ ਉੱਥੇ, ਇਨਸਾਨੀਅਤ ਦਿਖਾਓ ਕੋਈ ਘੱਟੋ ਘੱਟ।
ਹੂੰ। ਹੂੰ। ਤੇ ਦੂਸਰੀ ਜਿਹੜੀ ਸਰਕਾਰੀ ਤੁਸੀਂ ਉਹ ਕਹਿ ਰਹੇ ਹੋ ਵੀ ਕੀ?
ਕਿ ਉੱਥੇ ਸਪੀਡ ਬ੍ਰੇਕਰ ਬਣਨੇ ਚਾਹੀਦੇ ਉਸ ਰੋਡ 'ਤੇ, ਕਲੋਨੀ ਦੇ ਬਾਹਰ ਸਰ ਮੇਨ ਰੋਡ 'ਤੇ ਸਪੀਡ ਬ੍ਰੇਕਰ ਬਣਨੇ ਚਾਹੀਦੇ।
ਹੂੰ। ਠੀਕ ਹੈ ਜੀ।
ਆਪਣਾ ਨਾਮ ਦੱਸ ਕੇ।
Balwinder Singh, sub inspector, SHO Sultanwind ਜੀ।
ਹਾਂ ਸਰ, ਜਿਹੜਾ ਐਕਸੀਡੈਂਟ ਹੋਇਆ ਕਿੱਥੇ ਹੋਇਆ ਜੀ?
ਇਹ ਅੱਜ ਜੀ ਕਰੀਬ ਸਵੇਰੇ 8:15 ਵਜੇ ਦੀ ਗੱਲ ਹੈ। ਕੋਟ ਮਿੱਸਰ ਤੋਂ ਜਿਹੜੀ ਰੋਡ ਨੀਚੇ ਨੂੰ ਆਉਂਦੀ ਹੈ ਜੀ, ਉੱਥੋਂ ਇੱਕ ਕਾਰ ਚਿੱਟੇ ਰੰਗ ਦੀ ਜਿਹੜੀ ਹੈ, ਉਹਦਾ ਮੇਕ ਐਂਡ ਟਾਈਪ ਨਹੀਂ ਪਤਾ ਲੱਗ ਸਕਿਆ, ਉਹ ਆ ਰਹੀ ਸੀ ਤੇਜ਼ ਰਫ਼ਤਾਰ ਅਤੇ ਇੱਧਰੋਂ ਸੜਕ ਦੇ ਜਿਹੜਾ ਸੱਜੇ ਪਾਸੇ ਤੋਂ ਡਾਇਮੰਡ ਸਟੇਟ ਤੋਂ ਇੱਕ ਔਰਤ ਜਿਹਦਾ ਨਾਂ ਰਸ਼ਮ ਸ਼ਰਮਾ ਸੀ, ਉਹ ਆਪਣੇ ਬੱਚੇ ਨੂੰ ਸਕੂਲ ਛੱਡਣ ਵਾਸਤੇ ਜਾ ਰਹੀ ਸੀ। ਜਿਉਂ ਹੀ ਡਿਵਾਈਡਰ ਤੋਂ ਉਹਨੇ ਗੱਡੀ ਨੂੰ ਅੱਗੇ ਆਪਣਾ ਐਕਟਿਵਾ ਨੂੰ ਸੜਕ 'ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਅਤੇ ਕਾਰ ਉਹਨੂੰ ਹਿੱਟ ਕਰ ਗਈ। ਹਿੱਟ ਕਰਕੇ ਕਾਰ ਜਿਹੜੀ ਆ ਉਹ ਉੱਥੋਂ ਚਲੀ ਗਈ।
ਮੌਕੇ ਦੇ ਉੱਤੇ ਜਿਹੜੇ ਰਾਹਗੀਰ ਜਾਂਦੇ ਸੀ, ਉਹਨਾਂ ਨੇ ਦੋਵਾਂ ਨੂੰ, ਜਿਹੜੇ ਇੰਜਰਡ ਸੀਗੇ ਪਰਸਨ, ਬੱਚਾ ਔਰ ਔਰਤ, ਉਹਨੂੰ ਦਾਖਲ ਕਰਾਇਆ ਆਪਣਾ ਗੁਰੂ ਰਾਮਦਾਸ ਹਸਪੀਟਲ ਤੇ ਜਿੱਥੇ ਦੋਵੇਂ ਐਕਸਪਾਇਰ ਹੋ ਗਏ ਜੀ। ਉਹਦੇ ਸੰਬੰਧ ਵਿੱਚ ਜਿਹੜਾ FIR lodge ਕਰ ਦਿੱਤੀ ਗਈ ਹੈ ਤੇ ਪੋਸਟਮਾਰਟਮ ਹੋ ਰਿਹਾ ਤੇ ਜਿਹੜੀ ਇਹ ਡੈੱਡ ਬੋਡੀਜ਼ ਉਹ ਵਾਰਸਾਂ ਦੇ ਹਵਾਲੇ ਕੀਤੀਆਂ ਜਾ ਰਹੀਆਂ ਜੀ।
ਸਰ, ਦੋਨੇ ਹੀ ਜਿਹੜਾ ਬੱਚਾ ਵੀ ਤੇ ਜਿਹੜੇ ਮਦਰ ਵੀ ਡੈੱਡ ਹੋਈ?
ਹਾਂ, ਬਿਲਕੁਲ ਜੀ। ਉਹ ਬੱਚਾ ਮੂਹਰੇ ਖੜਾ ਅਗਲੇ ਪਾਸੇ ਸੀਗਾ ਜੀ ਐਕਟਿਵਾ 'ਚ, ਇਲੈਕਟ੍ਰੋਨਿਕ ਐਕਟਿਵਾ ਸੀ ਤੇ ਜਿਹੜੀ ਬੱਚੇ ਦੀ ਉਮਰ ਕਰੀਬ 4 ਸਾਲ ਸੀਗੀ, ਜਿਹਦਾ ਨਾਂ ਹਿਤਵਿਕ ਹੈ, ਔਰ ਜਿਹੜੀ ਲੇਡੀ ਚਲਾ ਰਹੀ ਸੀਗੀ ਉਹ ਕਰੀਬ 40 ਸਾਲ ਦੀ ਏਜ ਹੈ, ਨਾ ਰਸ਼ਮ ਸ਼ਰਮਾ।
ਤੇ ਪਤਾ ਕਿੰਨੀ ਉਮਰ ਬੱਚੇ ਦੀ ਸੀ? ਤੇ ਬੱਚੇ ਦਾ ਨਾਂ ਕੀ ਸੀ? ਹਾਂ, ਤੇ ਜਿਹਨੇ ਐਕਸੀਡੈਂਟ ਕੀਤਾ ਉਹ ਪਤਾ ਲੱਗਾ?
ਉਹ ਅਨਨੋਨ ਗੱਡੀ ਸੀਗੀ ਜੀ, ਲੇਕਿਨ ਇੰਨਾ ਪਤਾ ਲੱਗਿਆ ਗੱਡੀ ਵਾਈਟ ਕਲਰ ਹੈ ਤੇ ਉਹਦੇ ਸੰਬੰਧ ਵਿੱਚ CCTV footage ਟੀਮਾਂ ਲਾਈਆਂ ਹੋਈਆਂ ਨੇ। ਬਹੁਤ ਜਲਦ ਜਿਹੜਾ ਉਹ ਗੱਡੀ ਅਸੀਂ ਟਰੇਸ ਆਊਟ ਕਰ ਲਾਂਗੇ ਜੀ, ਪਲੀਜ਼।
ਕਿੱਥੋਂ ਦੇ ਰਹਿਣ ਵਾਲੇ ਸੀ ਪਤਾ ਜਿਹੜੇ ਦੀ ਡੈਥ ਹੋਈ ਸੀ?
ਉਹ ਹੈਗੇ ਜੀ ਡਾਇਮੰਡ ਅਸਟੇਟ, ਕੋਠੀ ਨੰਬਰ 100 ਬੀ ਜੀ।
ਤਾਂ ਹੁਣ ਜਿਹੜਾ ਮਾਮਲਾ ਕਿਹੜਾ ਦਰਜ ਕੀਤਾ ਗਿਆ?
ਹੈ ਜੀ।
ਕਿਹੜਾ ਮਾਮਲਾ ਦਰਜ ਕੀਤਾ ਗਿਆ?
304A, 279, 427 IPC ਵਿੱਚ FIR number 65 ਥਾਣਾ ਸੁਲਤਾਨਪੁਰ ਦਰਜ ਕਰ ਦਿੱਤੀ ਗਈ ਹੈ ਜੀ। ਸੁਖਪਾਲ ਸਿੰਘ ਸਬ ਇੰਸਪੈਕਟਰ ਦੀ ਤਫਤੀਸ਼ ਕਰ ਰਹੇ ਹੈ। ਮੌਕਾ ਦੇ ਤੋਂ ਜੋ ਵੀ ਸਾਨੂੰ ਬਲੱਡ ਸਟੇਨ ਜਾਂ ਕੋਈ ਪਾਰਟ ਮਿਲੇ ਨੇ ਉਹਦੇ, ਜੋ ਵੀ ਐਵੀਡੈਂਸ ਮਿਲੀ ਹੈ, ਉਹੀ ਕਬਜ਼ੇ ਲੈ ਲਈ ਹੈ ਜੀ।
ਅੰਮ੍ਰਿਤਸਰ ਤੋਂ ਮਨਜਿੰਦਰ ਸਿੰਘ ਦੀ report, live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।